ਮੈਨੂੰ ਮੈਨੂੰ ਠੰਡ ਕਲੇਜੇ ਪਾਏ ਪੈ ਨਹੀਂ ਜੇ। ਮੈਂ ਬਰਫੀ ਲੈ ਕੇ ਆਈ ਆ। ਅੱਜ ਮੇਰੇ ਭਰਾ ਦਾ ਪੰਜ ਬਾਰਾਂ ਦੋ ਹਜ਼ਾਰ ਅੱਠ ਨੂੰ ਐਕਸੀਡੈਂਟ। ਇਹਨਾਂ ਤੋਂ ਦੋ ਜੀ ਕਰਾਇਆ ਨਾ ਵੀ ਕੰਨ ਕਾਲੋ ਨੇ ਪਟਾਕੀਆਂ ਦਿੱਤੀਆਂ, ਦੋ ਦੋ ਚੀਖਾਂ ਬੜੀਆਂ ਮੇਰੀਆਂ, ਉਹ ਸਾਡੀਆਂ ਤਿੰਨ ਤਿੰਨ ਬਾਲਾਂ ਮੇਰੀਆਂ। ਮੈਨੂੰ ਫੇਰ ਠੰਡ ਪੈਣੀ ਆ। ਮੈਂ ਨਹੀਂ ਤਾਂ ਕਿਸੇ ਨੂੰ ਲੰਘਣ ਦੇਣਾ ਇੱਥੋਂ। ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। Punjab ਪੁਲਿਸ ਦੇ ਆਵੇ ਇੱਥੇ, ਮੈਨੂੰ ਐਵੇਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ। ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰੈਣ ਸਿੰਘ ਚੌੜੇ ਨੂੰ ਦੇਣੀ ਆ, ਆਹ ਨਰੈਣ ਸਿੰਘ ਚੌੜੇ ਨੂੰ ਦੇਣੀ ਆ।
ਹੌਸਲਾ ਰੱਖੋ, ਹੌਸਲਾ ਰੱਖੋ। ਕਿਉਂ ਦੇਣਾ ਜੀ ਡੱਬਾ? ਕਿਉਂ ਦੇਣਾ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ? ਕੀ ਨਾਮ ਹੈ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ। ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ, ਅਦਾਲਤਾਂ ਨੂੰ ਲੋਕ ਲਾ, ਅਦਾਲਤਾਂ ਨੂੰ ਲੋਕ ਲਾ ਦੋ।
ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ NARAYAN SINGH CHAURA, ਜਿਸ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕੀਤਾ ਸੀ, ਉਹ ਹਮਲੇ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਦੱਸ ਦਈਏ ਕਿ ਇਸ ਦੌਰਾਨ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈਗਾ। ਤੇ ਇਸੇ ਦੇ ਦੌਰਾਨ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਔਰਤ ਵੱਲੋਂ ਇੱਕ ਔਰਤ ਦੇ ਵੱਲੋਂ ਇਸ ਮੌਕੇ ਤੇ ਹੰਗਾਮਾ ਕੀਤਾ ਗਿਆ। ਉਸ ਉਸ ਵੱਲੋਂ ਖੁਦ ਨੂੰ NARAYAN SINGH CHAURA ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ ਸੀ, ਭਰਾ ਦਾ ਜ਼ਿਕਰ ਕਰ ਰਹੀ ਸੀ, ਕਹਿੰਦੀ ਸੀ ਮੈਂ ਮੇਰੇ ਭਰਾ ਦੇ ਨਾਲ ਵੀ ਧੱਕਾ ਹੋਇਆ, ਪਰਿਵਾਰਕ ਹੋਰ ਮੈਂਬਰਾਂ ਦੇ ਨਾਲ ਵੀ ਧੱਕਾ ਹੋਇਆ। ਤੇ ਉਹ NARAYAN SINGH CHAURA ਨੂੰ ਸਿਰ ਦੇ ਉੱਪਰ ਮਿਠਾਈ ਦਾ ਡੱਬਾ ਲੈ ਕੇ ਪਹੁੰਚੀ ਹੋਈ ਸੀ ਤੇ ਮਿਠਾਈ ਦੇਣ ਦੀ ਕੋਸ਼ਿਸ਼ ਕਰ ਰਹੀ ਸੀ। ਕਹਿੰਦੀ ਕਿ ਮੈਂ NARAYAN SINGH CHAURA ਨੂੰ ਮਿਠਾਈ ਦੇਣ ਪਹੁੰਚੀ ਹਾਂ, ਕਿਉਂਕਿ ਪੁਲਿਸ ਦੇ ਵੱਲੋਂ ਪਹਿਲਾਂ ਵੀ ਸਾਡੇ ਪਰਿਵਾਰਾਂ ਦੇ ਨਾਲ ਧੱਕਾ ਹੁੰਦਾ ਰਿਹਾ ਹੈਗਾ। ਤਾਂ ਉਹਨਾਂ ਨੇ ਇਸ ਮੌਕੇ ਤੇ ਜਦੋਂ ਟਿੱਪਣੀਆਂ ਕਰ ਰਹੀ ਸੀ, ਉਸ ਔਰਤ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਸੀ, ਤਾਂ ਉਸਨੇ ਹਰਸਿਮਰਤ ਕੌਰ ਬਾਦਲ ਨੂੰ ਆਪਣਾ ਵਿਰੋਧੀ ਦੱਸਿਆ ਤੇ ਇਲਜ਼ਾਮ ਲਗਾਇਆ ਕਿ ਪਰਿਵਾਰ ਦੇ ਵੱਲੋਂ, ਬਾਦਲ ਪਰਿਵਾਰ ਦੇ ਵੱਲੋਂ ਵੀ ਧੱਕਾ ਕੀਤਾ ਜਾਂਦਾ ਰਿਹਾ ਹੈ। ਤਾਂ ਇਸ ਮੌਕੇ ਉਸ ਔਰਤ ਦੇ ਵੱਲੋਂ, ਹਾਲਾਂਕਿ ਇਹ ਪਤਾ ਨਹੀਂ ਲੱਗ ਸਕਿਆ ਕਿ ਉਸ ਔਰਤ ਦਾ NARAYAN SINGH CHAURA ਦੇ ਨਾਲ ਸੰਬੰਧ ਕੀ ਹੈਗਾ ਜਾਂ ਰਿਸ਼ਤਾ ਕੀ ਹੈਗਾ, ਪਰ ਇਸ ਮੌਕੇ ਤੇ ਉਸ ਦੇ ਵੱਲੋਂ ਰੋਸ ਜਤਾਇਆ ਗਿਆ, ਉਸ ਦੇ ਵੱਲੋਂ ਮੀਡੀਆ ਤੇ ਵੀ ਰੋਸ ਜਤਾਇਆ ਗਿਆ ਤੇ ਜਿਹੜਾ ਅਦਾਲਤਾਂ ਨੇ ਉਹਨਾਂ ਦੇ ਉੱਪਰ ਵੀ ਸਵਾਲ ਖੜੇ ਕੀਤੇ ਗਏ। ਤਾਂ ਆਪਣੇ ਵੱਲੋਂ ਇਲਜ਼ਾਮ ਲਗਾਉਂਦੀ ਹੋਈ ਇਹ ਔਰਤ, ਇਹ ਮਹਿਲਾ ਜਿਹੜੀ ਹੈ ਨਜ਼ਰ ਆਈ। ਪਰ ਇਸ ਮੌਕੇ ਤੇ ਇਹ ਸਾਫ਼ ਹੋਣਾ ਹਾਲੇ ਵੀ ਬਾਕੀ ਹੈ ਕਿ ਇਸ ਔਰਤ ਦਾ NARAYAN SINGH CHAURA ਦੇ ਨਾਲ ਕੀ ਲਿੰਕ ਹੈਗਾ, ਕੀ ਰਿਸ਼ਤੇਦਾਰੀ ਹੈਗੀ ਆ। ਤਾਂ ਦੱਸ ਦਈਏ ਕਿ ਅੱਜ ਪੁਲਿਸ ਬੜੀ ਤੇਜ਼ੀ ਦੇ ਨਾਲ, ਬੜੀ ਮੁਸਤੈਦੀ ਦੇ ਨਾਲ NARAYAN SINGH CHAURA, ਜਿਸ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਅੰਮ੍ਰਿਤਸਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਬੜੀ ਤੇਜ਼ੀ ਦੇ ਨਾਲ ਹੀ ਬਾਅਦ ਵਿੱਚ ਪੁਲਿਸ ਜਿਹੜੀ ਹੈ ਉੱਥੋਂ NARAYAN SINGH CHAURA ਨੂੰ ਲਿਜਾਂਦੀ ਹੋਈ ਨਜ਼ਰ ਆਈ। ਤੇ ਇਸੇ ਦੌਰਾਨ ਹੀ ਇਸ ਔਰਤ ਦੇ ਵੱਲੋਂ ਹੰਗਾਮਾ ਕੀਤਾ ਗਿਆ। ਹਾਲਾਂਕਿ ਮੁੱਢਲੀ ਜਾਣਕਾਰੀ ਦੌਰਾਨ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਪੁਲਿਸ ਦੇ ਵੱਲੋਂ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਹਾਲਾਂਕਿ ਵਾਧੂ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਅਦਾਲਤ ਦੇ ਵੱਲੋਂ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਹੈਗਾ। ਇਸ ਤਿੰਨ ਦਿਨਾਂ ਦੇ ਰਿਮਾਂਡ ਦੇ ਦੌਰਾਨ ਪੁਲਿਸ ਕੀ ਖੁਲਾਸਾ ਕਰ ਪਾਉਂਦੀ ਹੈ, NARAYAN SINGH CHAURA ਦੇ ਪਿੱਛੇ ਕੀ ਕਨਸਪੀਰੇਸੀ ਹੈਗੀ, ਕੀ ਕਹਾਣੀ ਹੈਗੀ ਹੈ, ਇਸ ਬਾਬਤ ਬਹੁਤ ਸਾਰੇ ਸ਼ੰਕੇ, ਬਹੁਤ ਸਾਰੇ ਸਵਾਲ ਲਗਾਤਾਰ ਸਿਆਸੀ ਗਲਿਆਰਿਆਂ ਦੇ ਵਿੱਚ ਚੱਲ ਰਹੇ ਨੇ। ਪਰ ਹੁਣ ਤਿੰਨ ਦਿਨਾਂ ਦੇ ਇਸ ਪੁਲਿਸ ਰਿਮਾਂਡ ਦੇ ਵਿੱਚ ਪੁਲਿਸ ਕੀ ਜਾਣਕਾਰੀ ਖੰਗਾਲ ਪਾਉਂਦੀ ਹੈ, ਇਹ ਸਮਾਂ ਦੱਸੇਗਾ, ਪਰ ਇਸ ਮੌਕੇ ਤੇ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਇੱਕ ਔਰਤ ਦੇ ਵੱਲੋਂ ਵਿਰੋਧ ਕੀਤਾ ਗਿਆ, ਰੋਸ ਜਤਾਇਆ ਗਿਆ ਕਿ ਪ੍ਰਸ਼ਾਸਨ ਧੱਕਾ ਕਰ ਰਿਹਾ ਹੈਗਾ, ਤਾਂ NARAYAN SINGH CHAURA ਦੇ ਹੱਕ ਦੇ ਵਿੱਚ ਮਠਾਈ ਦਾ ਡੱਬਾ ਲੈ ਕੇ ਪਹੁੰਚੀ ਹੋਈ ਸੀ। ਤਾਂ ਤਮਾਮ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਹੰਗਾਮਾ ਜਿਹੜਾ ਹੈਗਾ ਇਸ ਔਰਤ ਦੇ ਵੱਲੋਂ ਕੀਤਾ ਗਿਆ।
ਮੈਨੂੰ ਮੈਨੂੰ ਠੰਡ ਕਰੇ ਜੇ ਪੈਸੇ ਪੈ ਨਹੀਂ ਜੇ, ਮੈਂ ਆਹ ਬਰਫੀ ਲੈ ਕੇ ਆਈ ਆ। ਅੱਜ ਮੇਰੇ ਭਰਾ ਦਾ ਪੰਜ ਬਾਰਾਂ ਦੋ ਹਜ਼ਾਰ ਅੱਠ ਨੂੰ ਐਕਸੀਡੈਂਟ। ਇਹਨਾਂ ਦੋ ਦੋ ਜੀ ਕਿਰਾਏ ਦਾ ਵੀ ਕਰਨ ਕਾਲੋਂ ਨੇ ਪਟਾਕੀਆਂ ਦਿੱਤੀਆਂ, ਦੋ ਦੋ ਚਿਖਾਂ ਬੜੀਆਂ ਮੇਰੀਆਂ, ਉਹ ਸਾਡੀਆਂ ਤਿੰਨ ਤਿੰਨ ਬਾਲਾਂ ਮੇਰੀਆਂ। ਮੈਨੂੰ ਫੇਰ ਠੰਡ ਪੈਣੀ ਆ, ਮੈਂ ਨਹੀਂ ਤਾਂ ਕਿਸੇ ਨੂੰ ਲੰਘਣ ਦੇਣਾ ਇੱਥੋਂ। ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। Punjab ਪੁਲਿਸ ਦੇ ਆਵੇ ਇੱਥੇ, ਮੈਨੂੰ ਐਵੇਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ। ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰੈਣ ਸਿੰਘ ਚੌੜੇ ਨੂੰ ਦੇਣੀ ਆ, ਆਹ ਨਰੈਣ ਸਿੰਘ ਚੌੜੇ ਨੂੰ ਦੇਣੀ ਆ।
ਹੌਸਲਾ ਰੱਖੋ, ਹੌਸਲਾ ਰੱਖੋ। ਕਿਉਂ ਦੇਣਾ ਜੀ ਡੱਬਾ? ਕਿਉਂ ਦੇਣਾ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ? ਕੀ ਨਾਮ ਹੈ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ, ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ, ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ, ਅਦਾਲਤਾਂ ਨੂੰ ਲੋਕ ਲਾ, ਅਦਾਲਤਾਂ ਨੂੰ ਲੋਕ ਲਾ ਦੋ।
ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ NARAYAN SINGH CHAURA, ਜਿਸ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕੀਤਾ ਸੀ, ਉਹ ਹਮਲੇ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਦੱਸ ਦਈਏ ਕਿ ਇਸ ਦੌਰਾਨ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈਗਾ। ਤੇ ਇਸੇ ਦੇ ਦੌਰਾਨ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਔਰਤ ਵੱਲੋਂ ਇੱਕ ਔਰਤ ਦੇ ਵੱਲੋਂ ਇਸ ਮੌਕੇ ਤੇ ਹੰਗਾਮਾ ਕੀਤਾ ਗਿਆ। ਉਸ ਉਸ ਵੱਲੋਂ ਖੁਦ ਨੂੰ NARAYAN SINGH CHAURA ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ ਸੀ, ਭਰਾ ਦਾ ਜ਼ਿਕਰ ਕਰ ਰਹੀ ਸੀ, ਕਹਿੰਦੀ ਸੀ ਮੈਂ ਮੇਰੇ ਭਰਾ ਦੇ ਨਾਲ ਵੀ ਧੱਕਾ ਹੋਇਆ, ਪਰਿਵਾਰਕ ਹੋਰ ਮੈਂਬਰਾਂ ਦੇ ਨਾਲ ਵੀ ਧੱਕਾ ਹੋਇਆ। ਤੇ ਉਹ NARAYAN SINGH CHAURA ਨੂੰ ਸਿਰ ਦੇ ਉੱਪਰ ਮਿਠਾਈ ਦਾ ਡੱਬਾ ਲੈ ਕੇ ਪਹੁੰਚੀ ਹੋਈ ਸੀ ਤੇ ਮਿਠਾਈ ਦੇਣ ਦੀ ਕੋਸ਼ਿਸ਼ ਕਰ ਰਹੀ ਸੀ। ਕਹਿੰਦੀ ਕਿ ਮੈਂ NARAYAN SINGH CHAURA ਨੂੰ ਮਿਠਾਈ ਦੇਣ ਪਹੁੰਚੀ ਹਾਂ, ਕਿਉਂਕਿ ਪੁਲਿਸ ਦੇ ਵੱਲੋਂ ਪਹਿਲਾਂ ਵੀ ਸਾਡੇ ਪਰਿਵਾਰਾਂ ਦੇ ਨਾਲ ਧੱਕਾ ਹੁੰਦਾ ਰਿਹਾ ਹੈਗਾ। ਤਾਂ ਉਹਨਾਂ ਨੇ ਇਸ ਮੌਕੇ ਤੇ ਜਦੋਂ ਟਿੱਪਣੀਆਂ ਕਰ ਰਹੀ ਸੀ, ਉਸ ਔਰਤ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਸੀ, ਤਾਂ ਉਸਨੇ ਹਰਸਿਮਰਤ ਕੌਰ ਬਾਦਲ ਨੂੰ ਆਪਣਾ ਵਿਰੋਧੀ ਦੱਸਿਆ ਤੇ ਇਲਜ਼ਾਮ ਲਗਾਏ ਕਿ ਪਰਿਵਾਰ ਦੇ ਵੱਲੋਂ, ਬਾਦਲ ਪਰਿਵਾਰ ਦੇ ਵੱਲੋਂ ਵੀ ਧੱਕਾ ਕੀਤਾ ਜਾਂਦਾ ਰਿਹਾ ਹੈ। ਤਾਂ ਇਸ ਮੌਕੇ ਉਸ ਔਰਤ ਦੇ ਵੱਲੋਂ, ਹਾਲਾਂਕਿ ਇਹ ਪਤਾ ਨਹੀਂ ਲੱਗ ਸਕਿਆ ਕਿ ਉਸ ਔਰਤ ਦਾ NARAYAN SINGH CHAURA ਦੇ ਨਾਲ ਸੰਬੰਧ ਕੀ ਹੈਗਾ ਜਾਂ ਰਿਸ਼ਤਾ ਕੀ ਹੈਗਾ, ਪਰ ਇਸ ਮੌਕੇ ਤੇ ਉਸ ਦੇ ਵੱਲੋਂ ਰੋਸ ਜਤਾਇਆ ਗਿਆ, ਉਸ ਦੇ ਵੱਲੋਂ ਮੀਡੀਆ ਤੇ ਵੀ ਰੋਸ ਜਤਾਇਆ ਗਿਆ ਤੇ ਜਿਹੜਾ ਅਦਾਲਤਾਂ ਨੇ ਉਹਨਾਂ ਦੇ ਉੱਪਰ ਵੀ ਸਵਾਲ ਖੜੇ ਕੀਤੇ ਗਏ। ਤਾਂ ਆਪਣੇ ਵੱਲੋਂ ਇਲਜ਼ਾਮ ਲਗਾਉਂਦੀ ਹੋਈ ਇਹ ਔਰਤ, ਇਹ ਮਹਿਲਾ ਜਿਹੜੀ ਹੈ ਨਜ਼ਰ ਆਈ। ਪਰ ਇਸ ਮੌਕੇ ਤੇ ਇਹ ਸਾਫ਼ ਹੋਣਾ ਹਾਲੇ ਵੀ ਬਾਕੀ ਹੈ ਕਿ ਇਸ ਔਰਤ ਦਾ NARAYAN SINGH CHAURA ਦੇ ਨਾਲ ਕੀ ਲਿੰਕ ਹੈਗਾ, ਕੀ ਰਿਸ਼ਤੇਦਾਰੀ ਹੈਗੀ ਆ। ਤਾਂ ਦੱਸ ਦਈਏ ਕਿ ਅੱਜ ਪੁਲਿਸ ਬੜੀ ਤੇਜ਼ੀ ਦੇ ਨਾਲ, ਬੜੀ ਮੁਸਤੈਦੀ ਦੇ ਨਾਲ NARAYAN SINGH CHAURA, ਜਿਸ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਅੰਮ੍ਰਿਤਸਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਬੜੀ ਤੇਜ਼ੀ ਦੇ ਨਾਲ ਹੀ ਬਾਅਦ ਵਿੱਚ ਪੁਲਿਸ ਜਿਹੜੀ ਹੈ ਉੱਥੋਂ NARAYAN SINGH CHAURA ਨੂੰ ਲਿਜਾਂਦੀ ਹੋਈ ਨਜ਼ਰ ਆਈ। ਤੇ ਇਸੇ ਦੌਰਾਨ ਹੀ ਇਸ ਔਰਤ ਦੇ ਵੱਲੋਂ ਹੰਗਾਮਾ ਕੀਤਾ ਗਿਆ। ਹਾਲਾਂਕਿ ਮੁੱਢਲੀ ਜਾਣਕਾਰੀ ਦੌਰਾਨ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਪੁਲਿਸ ਦੇ ਵੱਲੋਂ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਹਾਲਾਂਕਿ ਵਾਧੂ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਅਦਾਲਤ ਦੇ ਵੱਲੋਂ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਹੈਗਾ। ਇਸ ਤਿੰਨ ਦਿਨਾਂ ਦੇ ਰਿਮਾਂਡ ਦੇ ਦੌਰਾਨ ਪੁਲਿਸ ਕੀ ਖੁਲਾਸਾ ਕਰ ਪਾਉਂਦੀ ਹੈ, NARAYAN SINGH CHAURA ਦੇ ਪਿੱਛੇ ਕੀ ਕਨਸਪੀਰੇਸੀ ਹੈਗੀ, ਕੀ ਕਹਾਣੀ ਹੈਗੀ ਹੈ, ਇਸ ਬਾਬਤ ਬਹੁਤ ਸਾਰੇ ਸ਼ੰਕੇ, ਬਹੁਤ ਸਾਰੇ ਸਵਾਲ ਲਗਾਤਾਰ ਸਿਆਸੀ ਗਲਿਆਰਿਆਂ ਦੇ ਵਿੱਚ ਚੱਲ ਰਹੇ ਨੇ। ਪਰ ਹੁਣ ਤਿੰਨ ਦਿਨਾਂ ਦੇ ਇਸ ਪੁਲਿਸ ਰਿਮਾਂਡ ਦੇ ਵਿੱਚ ਪੁਲਿਸ ਕੀ ਜਾਣਕਾਰੀ ਖੰਗਾਲ ਪਾਉਂਦੀ ਹੈ, ਇਹ ਸਮਾਂ ਦੱਸੇਗਾ। ਪਰ ਇਸ ਮੌਕੇ ਤੇ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਇੱਕ ਔਰਤ ਦੇ ਵੱਲੋਂ ਵਿਰੋਧ ਕੀਤਾ ਗਿਆ, ਰੋਸ ਜਤਾਇਆ ਗਿਆ ਕਿ ਪ੍ਰਸ਼ਾਸਨ ਧੱਕਾ ਕਰ ਰਿਹਾ ਹੈਗਾ, ਤਾਂ NARAYAN SINGH CHAURA ਦੇ ਹੱਕ ਦੇ ਵਿੱਚ ਮਠਿਆਈ ਦਾ ਡੱਬਾ ਲੈ ਕੇ ਪਹੁੰਚੀ ਹੋਈ ਸੀ। ਤਾਂ ਤਮਾਮ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਹੰਗਾਮਾ ਜਿਹੜਾ ਹੈਗਾ ਇਸ ਔਰਤ ਦੇ ਵੱਲੋਂ ਕੀਤਾ ਗਿਆ।